ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ ਤੇ ਅੱਜ ਸਾਰੀਆਂ ਗੱਭਣਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ, ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9501296185।
ਠੀਕ ਹੈ ਜੀ। ਤੇ ਅੱਜ ਗੱਭਣਾਂ ਸਾਰੀਆਂ ਹੀ?
ਅੱਜ ਗੱਭਣਾਂ ਵੀਰ ਜੀ, ਡਿਮਾਂਡ ਹੀ ਗੱਭਣਾਂ ਦੀ ਜ਼ਿਆਦੀ, ਮੈਂ ਕਿਹਾ ਅੱਜ ਗੱਭਣਾਂ ਪਾ ਦਿੰਦੇ ਆ।
ਅੱਛਾ।
ਹਾਂਜੀ, ਵੀਰ ਜਿਆਦੇ ਨਾ ਗੱਭਣਾਂ ਮੰਗਦੇ ਆ।
ਠੀਕ ਆ।
ਹਾਂਜੀ, ਤੇ ਮੈਂ ਚੱਲ ਅੱਜ ਗੱਭਣਾਂ ਹੀ ਪਾ ਦਿੰਦੇ।
ਅੱਜ ਫਿਰ ਗੱਭਣਾਂ ਇਕੱਠੀਆਂ ਕਰ, ਕਦੇ ਸਾਰੀਆਂ ਸੂਈਆਂ ਹੁੰਦੀਆਂ, ਕਦੇ ਸਾਰੀਆਂ ਗੱਭਣਾਂ।
ਹਾਂਜੀ ਹਾਂਜੀ, ਗੱਭਣਾਂ ਵੀ ਅੱਜ ਸਿਰਾ ਹੀ ਲਿਆਂਦੀਆਂ, ਸਿਰਾ ਹੀ ਗਾਵਾਂ ਲਿਆਂਦੀਆਂ ਅੱਜ ਗੱਭਣਾਂ।
ਠੀਕ ਆ।
ਹਾਂਜੀ,
ਚਲੋ ਸ਼ੁਰੂਆਤ ਫਿਰ ਆ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ। ਇਹ ਕਿੰਨਾ ਕੁ ਲੈ ਜੂ ਟਾਈਮ?
ਇਹ ਵੀਰ ਜੀ ਖੜਦੀ ਜੇ 8 7-8 ਦਿਨ ਖੜਦੀ ਜੇ।
ਠੀਕ ਆ।
ਹਾਂਜੀ ਹਾਂਜੀ, ਦੁੱਧ ਵੀਰ ਜੀ ਉਹ ਪਿਛਲੀ ਵਾਰ ਆਂਦੇ ਵੀ ਆਪਾਂ 20 ਕਿਲੋ ਚੋਇਆ, ਚੱਲ 2 ਕਿਲੋ ਦਾ ਝੂਠ ਹੀ ਮਾਰ ਦੇਣਗੇ, 17-18 ਕਿਲੋ ਦੀ ਚਵਾਈ ਜਾਊਗੀ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ? ਅੱਛਾ, ਠੀਕ ਆ। ਚਲੋ ਤੋਰੋ।
ਹਾਂਜੀ, ਤੇ ਬਾਕੀ ਵੀਰ ਜੀ ਗਾਂ ਦਾ ਥਣ ਭਾਂਡਾ ਹੀ ਦੱਸਣ ਦਿਆ, ਚਵਾਉਂਦੀ ਸਹੀ ਦੁੱਧ ਕਿਤੇ ਚੰਗਾ।
ਠੀਕ ਹੈ ਜੀ।
ਹਾਂਜੀ,
ਬਾਕੀ ਠੰਡੀ ਧੀਰੀ ਆ, ਕੋਈ ਗੱਲ ਨਹੀਂ।
ਬਾਕੀ ਇਹ ਹੈ ਕਿ ਚੰਗੀ ਤਿਆਰ ਹੋਣ ਦੀ ਆ, ਅਜੇ ਤਿਆਰ ਹੋਣੀ ਆ ਜਿਹੜੀ।
ਹਜੇ ਚੰਗੀ ਤਿਆਰ ਹੋ, ਹਜੇ ਹੋਰ ਲੈ ਜਾਓ 5-7 ਦਿਨ।
ਠੰਡੀ ਵੀਰ ਜੀ ਹਜੇ ਢਿੱਲਾਂ ਢੁੱਲਾਂ ਬਹੁਤ ਆ ਤੇ ਆਹ ਵੇਖੋ।
ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਵੇਖੋ,
ਤੇ ਕੱਦ ਕਾਠ 'ਚ ਵੀ ਚੰਗੀ ਆ ਪੂਰੀ।
ਫੇਸ ਕੁਆਲਿਟੀ ਵੀਰ ਜੀ ਬੜੀ ਹੈ।
ਉਸ ਤਰ੍ਹਾਂ ਵੀ ਜਿਹੜੀ ਕੱਦ ਕਾਠ ਦੀ ਚੰਗੀ
ਕੱਦ ਵੀਰ ਜੀ ਬਹੁਤ ਹੈ ਵੱਛੀ ਦਾ, ਵੇਖੋ ਕੱਦ, ਵੇਖੋ ਕੱਦ, ਵੇਖੋ ਕਿੱਡਾ ਵੀਰ।
ਆਹ ਦੇਖ ਸਕਦੇ ਜੀ। ਲੈ ਜਾਓ ਵੀਰ ਜੀ।
ਆਹ ਵੇਖੋ, ਬਾਕੀ ਵੀਰ ਜੀ ਦੰਦ ਦੁੰਦ ਚੈੱਕ ਕਰਾ ਦਈਏ ਮੜੇ ਜੇ। ਆਹ ਵੇਖੋ,
ਹਾਂ, ਦੇਖ ਸਕਦੇ,
ਹਾਂਜੀ, ਦੰਦ ਦੁੰਦ ਓਕੇ ਵੀਰ ਜੀ ਪੂਰੇ ਆ, ਠੰਡੀ ਸੀਲ।
ਲੈ ਜਾ।
ਹਜੇ ਵੀਰ ਜੀ ਵੱਛੀ ਨੇ 9-10 ਦਿਨ ਲਾਏ ਨਾ, ਚੰਗੀ ਤਿਆਰ ਹੋ ਗਈ ਵੱਛੀ ਦੇ।
ਤਿਆਰ ਹੋਣ ਦੀ ਚੰਗੀ ਥੱਲਿਓ। ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਤੇ ਵੇਖ ਲਓ ਜਿੱਡੀ ਗਾਂ ਵਾ, ਮੁੱਲ ਤੇ ਖੁੱਲਾ ਹੀ ਕਰਾਉਂਦੀ ਜੇ।
ਜਾਇਜ਼ ਜਿਹਾ ਕਰੀਏ ਫਿਰ।
ਜਾਇਜ਼ ਜਿਹਾ ਕਰਦੀ ਏ
ਜਾਇਜ਼ ਜੀ।
ਮੁੱਲ ਤੇ ਵੀਰ ਜੀ, ਤੁਹਾਨੂੰ ਪਤਾ ਪੂਰੀ ਫੁੱਲ ਰਾਜੀ ਹੁੰਦੀ ਨਾ ਵੱਛੀ ਅੰਗ, ਤੇ ਮੁੱਲ 75,000 ਰੁਪਇਆ ਕਰਾਉਂਦੀ।
ਹਾਂਜੀ, ਠੀਕ ਆ।
ਹੁਣ ਆਪਾਂ ਜਾਇਜ਼ ਹੀ ਕਰ ਦਈਏ।
ਕਿੰਨਾ?
ਮੁੱਲ ਕਰਨ ਨੂੰ ਭਾਵੇਂ 55,000 ਕਰੀ ਜੀ, 48,000 ਦੀ ਪੂਰੇ ਦੀ ਦੇ ਦਾਂਗੇ।
48,000 ਦੀ ਦੇ ਦੋਗੇ?
ਹਾਂਜੀ, ਮੌਕੇ ਤੇ ਕੋਈ ਨਹੀਂ ਮਾਨਤਾਨ ਕਰਦਾ ਹਜੇ ਵੀਰ ਜੀ ਗਾਂ ਨੇ ਤਾਂ ਜਿਹੜੇ ਵੀਰ ਨੂੰ ਪਰਖੋ ਜੀ ਉਹਨੇ ਆਪੇ ਦੱਸ ਦੇਣਾ।
ਮੌਕੇ ਤੇ ਹੋਰ ਕਰ ਦੋਗੇ ਮਾਨਤਾਨ ਕੋਈ?
ਆਹ ਵੇਖੋ ਇਹ ਢਿੱਲਾਂ ਵੀਰ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਆਹ ਥਣ ਵੇਖੋ ਕੰਜ ਵੱਛੀ ਨੂੰ ਗੋਠ ਗੋਠ ਤੇ ਲੱਗਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਬਸ।
ਪਰ ਵੀਰ ਜੀ ਇਹ ਨਹੀਂ ਗੱਲ ਹੈਗੀ ਕੋਈ ਯਾਰ, ਜਿੱਥੇ ਮਰਜ਼ੀ ਇਹਨੂੰ ਠੰਡੀ ਧੀਰੀ ਆ, ਕੋਈ ਗੱਲ
ਬਾਕੀ ਆ ਵੇਂਸ ਵੇਖੋ ਬਰੀਕ ਬਰੀਕ, ਆ ਵੇਖੋ ਚੱਡੇ ਤੇ ਬਹੁਤ ਵਧੀਆ
ਠੀਕ ਹੈ ਜੀ।
ਚਲੋ ਹੁਣ ਆ ਜਿਹੜੀ ਦੂਸਰੇ ਨੰਬਰ ਤੇ ਆ,
ਇਹ ਵੀ ਠੰਡੀ ਸੀਲ ਵੀਰ ਜੀ ਵੱਛੀ, ਪਹਿਲਾ ਸੂਆ।
ਇਹਨੂੰ ਤੇ ਕਿਸੇ ਨੇ ਚੰਗੀਆਂ ਰੀਝਾਂ ਲਾਈਆਂ ਸਾਂਭਣ ਤੇ।
ਚੰਗੀਆਂ ਚੰਗੀਆਂ ਵੀਰ ਜੀ।
ਇਹ ਛੱਡਦੀ ਖੁੱਲੀ ਰਹੀ ਫਾਰਮ 'ਚ।
ਪੂਰੀ।
ਇਹ ਫਾਰਮ ਚੋਂ ਆਈ ਹੈ ਵੀਰ ਜੀ ਖੁੱਲੀ ਵੱਛੀ।
ਠੀਕ ਹੈ ਜੀ, ਪੂਰੀ ਕਿਸੇ ਵੀਰ ਨੇ ਰੀਝ ਨਾਲ ਸਾਂਭੀ ਆ, ਚੰਗੀ ਸੇਵਾ ਕੀਤੀ ਹੈ।
ਹਾਂਜੀ ਹਾਂਜੀ, ਇਹ ਵੀਰ ਜੀ ਚੌਗੀ ਹੋਣ ਦਈ ਜੇ, ਅਜੇ ਪੂਰੀ ਹੋਈ ਨਹੀਂ, ਚੌਗੀ ਹੋਣ ਦਈ ਆ।
ਠੀਕ ਆ।
ਹਾਂਜੀ
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੀਰ ਜੀ, ਚਵਾਈ ਜਾਊਗੀ ਜ਼ਿਆਦਾ ਬਰੀਡ ਦੇ ਹਿਸਾਬ ਨਾਲ, ਆਪਾਂ ਵੱਧ ਨਹੀਂ ਆਂਦੇ, ਵੱਧ ਵੀ ਚਵਾ ਸਕਦੀ, 18 17 18 ਕਿਲੋ ਤੋਂ ਘੱਟ ਕੀ ਚਵਾਊਗੀ।
ਠੀਕ ਹੈ ਜੀ।
ਬਾਕੀ ਵੀਰ ਜੀ ਦੁੱਧ ਤੇ ਲੈਣਾ ਆਪਾਂ ਸੇਵਾ ਦਾ, ਸੇਵਾ ਕਰ ਲਾਂਗੇ ਤੇ ਤੁਹਾਨੂੰ ਪਤਾ ਚੋਲਾਂਗੇ।
ਹਾਂਜੀ, ਤੋਰੋ ਫਿਰ ਇਹਨੂੰ ਵੀ।
ਹਾਂਜੀ, ਆਪਾਂ ਤੇ ਅੰਦਾਜ਼ਾ ਹੀ ਦੱਸਣਾ, ਕਿਉਂਕਿ
ਠੀਕ
ਬਾਕੀ ਵੀਰ ਜੀ, ਇਹ ਵੀ ਠੰਡੀ ਧੀਰੀ, ਇਹ ਵੀ ਠੰਡੀ ਧੀਰੀ, ਇਹ ਨਹੀਂ ਵੀ
ਸਾਡੇ ਕੋਲ ਵੀ ਇੰਝ ਹੀ ਮਾਲ ਡੰਗਰ ਆਉਂਦਾ ਆ,
ਠੀਕ ਹੈ ਜੀ।
ਮਤਾ ਮਾਰੂ।
ਸਾਡੇ ਕੋਲ ਵੀ ਇੰਝ ਮਾਲ ਡੰਗਰ ਵੀਰ ਜੀ ਆਉਂਦਾ ਤੇ ਅਸੀਂ ਗਾਂ ਦੱਸ ਦੀਦਾ।
ਬਾਕੀ ਆ ਵੇਖੋ, ਬਾਕੀ ਹਾਂਜੀ,
ਠੀਕ ਹੈ। ਹਾਂ, ਦੇ ਸਕਦੇ ਜੇ, ਚੰਗੀ ਤਿਆਰ ਹੁੰਦੀ ਹੈ ਜੇ ਪਹਿਲਾਂ ਸੂ।
ਚੰਗੀ ਤਿਆਰ ਵੀਰ ਜੀ ਹੁੰਦੀ ਆ। ਆਹ ਥਾਨ ਵੇਖੋ ਕਿੱਡਾ ਮੋਟਾ ਕੱਢਣ ਦੀ ਵਛੀ।
ਬਸ
ਚਲੋ ਤੋਰੋ ਹਾਂ ਕਰੀ ਇਹਨੂੰ ਵੀ।
ਬਾਕੀ ਵੇਖੋ ਵੀਰ ਜੀ, ਬੋਡੀ weight ਬਹੁਤ ਹੈ ਵੀਰ ਜੀ ਵਛੀ ਦਾ, ਸਾਂਭੀ ਕਿਸੇ ਨੇ ਚੰਗੀ ਹੈ।
ਇਹ ਕਿ ਸਾਂਭੀ ਕਿਸੇ ਵੀਰ ਨੇ ਬੜੀ ਰੀਝ ਨਾਲ ਵਾ ਤੇ ਕੱਦ ਕਾਠ ਵੀ ਚੰਗਾ ਵਾ, ਪਹਿਲਾ ਹੀ ਸੂਆ ਸੂਣਾ ਹੈ ਤੇ ਚੰਗੀ ਤਿਆਰ ਹੋਣੀ ਹੈ ਥੱਲੇ।
ਬਾਕੀ ਗਾਂ ਦੇ ਨੇੜ ਤੇੜ ਤੇ ਹੁਣ ਹੋਈ ਆ ਤੇ ਹਜੇ ਵਛੀ ਨੇ ਕੱਦ ਕਰਨਾ ਵਛੀ ਨੇ।
ਦੰਦ ਵਿਖਾ ਦਈਏ ਵੀਰ ਜੀ ਇਹਦੇ?
ਤੇ ਆਹ ਵੇਖੋ ਵੀਰ ਜੀ, ਪਿਓਰ ਚਾਰ ਦੰਦ ਆ।
ਹਾਂ ਹਾਂ, ਦੇਖ ਸਕਦੇ ਚੌਗੀ ਦੇ ਬਰਾਬਰ ਦਈ ਹੈ ਕਰਨ, ਚਾਰ ਦੰਦ ਚ ਜਿਹੜੀ ਹੋ ਗਈ ਹੈ ਹੁਣ ਪੂਰ।
ਆਹ ਵੇਖੋ, ਹਾਂ ਬਰਾਬਰ ਨੀਦੇ ਕਰਨ ਦੀ ਆ। ਹਾਂਜੀ ਹਾਂਜੀ, ਆਹ ਵੇਖੋ ਉਤਰਾ ਕੰਨੀਆਂ ਖਲੋਤੀਆਂ ਦੋ, ਦੋ ਇੱਧਰ ਤੇ ਦੋ ਇੱਧਰ।
ਠੀਕ ਹੈ ਜੀ। ਚਲੋ ਲੈ ਜਾਓ ਫਿਰ।
ਹਾਂਜੀ ਹਾਂਜੀ,
ਪਿਓਰ ਚਾਰ ਦੰਦ ਆ ਜਿਹੜੀ।
ਬਾਕੀ ਵੀਰ ਜੀ ਉਹ ਆਂਦੇ 10 ਕੁ ਦਿਨ ਖੜਦੀ ਆ, ਵੱਧ ਵੀ ਖੜ ਸਕਦੀ ਤੇ ਘੱਟ ਵੀ ਖੜ ਸਕਦੀ ਹੈ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਇੱਧਰ ਦੇਖੋ, ਇਹਨੂੰ ਪਰਵਾਹ ਥੋੜਾ ਕੋਈ, ਇਹਨੂੰ ਇੱਥੇ ਬਹਿ ਜਾਓਗੇ ਨਾ, ਇਹਨੇ ਉੱਥੇ ਖਲੋ ਜਾਣਾ।
ਠੀਕ ਹੈ।
ਆਹ ਵੇਖੋ, ਸੀਲ ਠੰਡੀ ਬਹੁਤ ਆ ਵੀਰ ਜੀ।
ਠੀਕ ਹੈ ਜੀ।
ਆਹ ਵੇਖੋ, ਆਹ ਵੇਖੋ, ਜਿੰਜ ਮਰਜੀ ਇਹਨੂੰ ਨਾ, ਜਿੰਜ ਮਰਜੀ ਕਰੋ ਆ।
ਠੰਡੀ ਸੀਲ ਆ ਕੇ ਪੂਰੀ। ਠੀਕ ਹੈ ਜੀ। ਚਲੋ ਲੈ ਜਾਓ।
ਬਾਕੀ ਆਹ ਵੇਖੋ, ਗਾਂ ਜਿੱਡੀ ਹੁਣ ਜੇ।
ਠੀਕ ਆ।
ਹਾਂਜੀ, ਇਹ ਕੱਦ ਕਰਨਾ ਵੱਛੀ ਨੇ ਪੂਰਾ। ਹਾਂਜੀ, ਬਾਕੀ ਕੋਈ ਚੰਗੀ ਵੀਰ ਸੇਵਾ ਵਾਲਾ ਲੈ ਜਾਊ, ਦੁੱਧ ਵੱਧ ਚਵਾਊਗੀ ਵੀਰ ਜੀ ਵੱਛੀ।
ਤੇ ਇਹਦਾ ਮੁੱਲ?
ਬਾਕੀ ਜਿਹਨੂੰ ਪਰਖ ਹੋਈ ਵੀਰ ਜੀ, ਉਹਨੇ ਆਪੇ ਲੈ ਜਾਣੀ।
ਠੀਕ ਹੈ।
ਹਾਂਜੀ, ਆਹ ਵੇਖੋ ਢਿੱਲਾਂ ਢੁੱਲਾਂ ਬੜੀਆਂ।
ਹਾਂਜੀ ਹਾਂਜੀ।
ਬਾਕੀ ਜਾਤ ਨਸਲ ਜਾਂ ਜਾਤ ਨਸਲ ਨੇ ਕੱਢਣਾ ਦੁੱਧ ਵੀਰ ਜੀ।
ਆਹ ਵੇਖੋ, ਜਾਤ ਨਸਲ ਨੇ ਤੁਹਾਨੂੰ ਪਤਾ ਕੱਢਣਾ, ਮੁੱਲ ਜਾਇਜ਼ ਹੀ ਕਰਦੀ ਹੈਗੇ।
ਤੇ ਮੁੱਲ ਦੱਸੀਏ ਫਿਰ ਆਪਾਂ ਇਹਦਾ ਕਿੰਨਾ ਕੁ?
ਇਹ ਵੀ ਵੀਰ ਜੀ ਮੁੱਲ ਕਰਨ ਨੂੰ ਭਾਵੇਂ 55 ਕਰੀ ਜਾਈਏ, 48 ਦੀ ਦੇ ਦਾਂਗੇ ਪੂਰੇ ਦੀ ਵੀ, ਪੂਰੇ 48 ਦੀ ਦੇਣੀ ਹੈ।
ਇਹ ਵੀ 48,000 ਦੀ ਛੋਟ ਵਿੱਚੋਂ ਕਰ ਦੋਗੇ?
ਮਾਨ ਤਾਨ ਕੋਈ ਨਹੀਂ, ਮੌਕੇ ਦੇ ਵਿੱਚ ਹੀ ਕਰ ਦਾਂਗੇ।
ਠੀਕ ਹੈ। ਹੁਣ
ਹਾਂਜੀ, ਆਹ ਐਰ ਸ਼ਹਿਰ ਵਿੱਚ ਹੀ ਲੈਂਦੀ ਆ। ਐਰ ਸ਼ਹਿਰ ਦੀ ਵੀ ਡਿਮਾਂਡ ਬੜੀ ਸੀ ਵੀਰਾਂ ਦੀ।
ਇਹ ਜਿੰਨਾ ਕੁ ਉਹਨੂੰ ਕਿਸੇ ਨੇ ਜ਼ਿਆਦਾ ਸਾਂਭਿਆ, ਓਨਾ ਕੁ ਇਹਨੂੰ ਥੋੜ੍ਹਾ ਜਿਹਾ ਕਿਸੇ ਨੇ ਘੱਟ ਸਾਂਭਿਆ ਵਾ।
ਹਾਂਜੀ ਹਾਂਜੀ, ਪਰ ਮੁੱਲ ਵੀ ਇੰਨਾ ਕੀ ਆ ਨਾ।
ਠੀਕ ਹੈ। ਅੱਛਾ, ਕਿੰਨੇ ਕੁ?
ਹਾਂਜੀ, ਤੁਹਾਨੂੰ ਪਤਾ ਜੇ ਇਹੋ ਸਾਂਭੀ ਹੁੰਦੀ ਤੇ ਸੂਈ ਵੀ 10,000 ਰੁਪਏ ਚੁੱਕੀ ਜਾਣੀ ਸੀ, ਜਾਂ ਉਹਨਾਂ ਦੀ ਚੁੱਕੀ ਹੈ।
ਹਾਂਜੀ। ਠੀਕ ਆ। ਠੀਕ ਹੈ ਜੀ।
ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਬਾਕੀ ਉਹ ਬੋਡੀ weight 'ਚ ਵੱਧ ਆ ਥੋੜੀਆਂ ਜਿਹੀਆਂ।
ਹਾਂਜੀ।
ਹਾਂਜੀ, ਤੇ ਮੁੱਲ ਉਹਨਾਂ ਦੇ ਉੱਚੇ ਆ ਤੇ ਇਹ ਥੋੜੀ ਬੋਡੀ weight 'ਚ ਘੱਟ ਆ।
ਠੀਕ ਆ। ਉਹ ਚੀਜ਼ ਚੀਜ਼ ਦਾ ਮੁੱਲ ਪੈਣਾ, ਜਿਹੋ ਜਿਹੀ ਚੀਜ਼ ਉਹੋ ਜਿਹਾ ਮੁੱਲ।
ਚੀਜ਼ ਚੀਜ਼ ਦਾ ਮੁੱਲ ਵਿੱਚ ਹੀ ਪੈਣਾ। ਹਾਂਜੀ,
ਤੋਰੋ ਹੈ ਕਰੀ ਨਾ ਫਿਰ ਤੋਰੀ ਤੀਏ।
ਬਾਕੀ ਵੀਰ ਜੀ ਜਾਤ ਬਰੀਡ ਇਹ ਵੀ ਬਹੁਤ ਆ ਵਛੀ।
ਠੀਕ ਹੈ ਜੀ।
ਹਾਂਜੀ,
ਥਣ ਥੁਣ ਮੋਟਾ ਲੱਗਾ।
ਅਜੇ ਵੀਰ ਜੀ ਢਿੱਲਾ ਢੁੱਲਾ ਬਹੁਤ ਹੈ ਚੱਡੇ 'ਚ।
ਇਹ ਕਿੰਨਾ ਕੁ ਵੀਰ ਜੀ ਤੇਰਾ ਦੁੱਧ ਚਵਾਈ ਜਾਊਗੀ?
ਇਹ ਵੀਰ ਜੀ ਚਵਾਈ ਜਾਊਗੀ 15-16 ਕਿਲੋ, ਵੱਧ ਵੀ ਚਵਾ ਸਕਦੀ ਹੈ ਵੀਰ ਜੀ।
15-16 ਦੇ ਲਾਗੇ ਜਿਹੜੇ ਵੀ ਕਹਿੰਦੇ ਕਿ ਚਵਾਈ ਜਾਊਗੀ।
ਹਾਂਜੀ ਹਾਂਜੀ। ਕੱਦ ਕੁੱਦ ਵੀਰ ਜੀ, ਕੱਦ ਬਹੁਤ ਹੈ ਵੀਰ ਜੀ।
ਉਸ ਤਰ੍ਹਾਂ ਕੱਦ ਕਾਠ 'ਚ ਚੰਗੀ ਆ, ਉਸ ਤਰ੍ਹਾਂ ਇਹ ਆ ਕਿ ਥੋੜੀ ਕੁ ਸਾਂਭੀ ਕਿਸੇ ਵੀਰ ਨੇ ਘੱਟ ਆ।
ਆਹ ਸਾਂਭੀ ਘੱਟ ਆ, ਕੋਈ ਚੰਗੀ ਵੀਰ ਸਾਂਭ ਲੂਗਾ।
ਹਾਂਜੀ
ਦੰਦ ਤੋਂ ਸਾਰੇ ਦੰਦ ਕੋਰੇ ਆ,
ਹਾਂਜੀ, ਬਾਕੀ ਆ ਵੇਖੋ ਵੀਰ ਜੀ,
ਉਹਦਾ ਹੀ ਸਾਂਭੀ ਨਹੀਂ।
ਸਾਂਭੀ ਨਹੀਂ ਹੈ ਤੇ ਵੈੜਿਆ ਬਸ ਕਿਸੇ ਨੇ ਸਾਂਭੀ ਨਹੀਂ ਹੈ।
ਠੀਕ ਹੈ।
ਹਾਂਜੀ, ਥਣ ਥੁਣ ਬਹੁਤ ਮੋਟਾ ਲੱਗਾ ਵੀਰ ਜੀ।
ਬਾਕੀ ਵੀਰ ਜੀ ਸਾਡੇ ਨਾਲੋਂ ਲੋਕ ਜ਼ਿਆਦੇ ਸਿਆਣੇ ਆ, ਪਰ ਬਾਕੀ ਜਾਤ ਨੇ ਦੁੱਧ ਕੱਢਣਾ ਵਾ, ਦੇਸੀ ਗਾਂ ਨੇ ਨੀ ਦੁੱਧ ਕੱਢਣਾ, ਬਾਕੀ ਜਾਤ ਪਾਤ ਨੇ ਕੱਢਣਾ।
ਬਾਕੀ ਇਹ ਵੀ ਹਾਂਜੀ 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 ਹਾਂਜੀ।
ਵੇਖੋ ਜਾਤ ਪਾਤ ਚ ਆ ਗਾਣਾ, ਕੋਈ ਗੱਲ ਨਹੀਂ ਆ।
ਤੇ ਇਹਦਾ ਮੁੱਲ
ਹਾਂਜੀ,
ਇਹਦਾ ਮੁੱਲ ਜਾਇਜ਼ ਹੀ ਕਰ ਦਈਏ।
ਕਿੰਨਾ?
ਮੁੱਲ ਕਰਨ ਨੂੰ ਤਾਂ ਵੀਰ ਜੀ ਇਹਦਾ ਭਾਵੇਂ 45,000 ਰੁਪਏ ਕਰੀ ਜਾਈਏ, 38 ਦੀ ਨਾ ਦੇ ਦਈਏ।
ਅੱਛਾ, 38,000 ਦੀ ਵਿੱਚੋਂ ਕਰਦੀ ਮਾਨਤਾਨ ਹੋਰ।
ਹਾਂਜੀ, 2000 ਹੀ ਛੱਡ ਦਈਏ ਜੀ,
ਅੱਛਾ, 36,000 ਦੀ ਕਿ ਪੂਰੇ 35 ਦੀ?
36 ਦੀ ਦੇ ਦਾਂਗੇ। 35 ਦਾ ਧੱਕਾ ਹੋ ਜਾਣਾ ਜੇ।
ਨਹੀਂ ਹੁੰਦਾ।
ਚਲੋ ਪੂਰੇ 35 ਦੀ ਵੀਰ ਜੀ ਦੇ ਦਾਂਗੇ।
ਤੇ ਦੁੱਧ ਕਿੰਨਾ ਦੱਸਿਆ ਸੀ ਚਵਾਈ ਜਾਊਗੀ?
ਦੁੱਧ 15-16 ਕਿਲੋ ਵੀਰ ਜੀ, ਆਪਾਂ ਅੰਦਾਜ਼ੇ ਦੇ ਹਿਸਾਬ ਨਾਲ ਦੱਸਣ ਦੇ, ਆਪਾਂ ਕਿਹੜਾ ਪਿਛਲੇ ਸੂਏ ਚ ਹੋਇਆ ਇੱਕ
ਆ ਬਾਕੀ ਆਹੋ ਅੰਦਾਜ਼ੇ ਨਾਲ ਹੀ।
ਚਲੋ ਵੱਧ ਵੀ ਕਰ ਸਕਦੀ, ਘੱਟ ਵੀ ਕਰ ਸਕਦੀ ਆ।
ਵੱਧ ਵੀ ਕਰ ਸਕਦੀ ਆ, ਆਪਾਂ ਤਾਂ ਅੰਦਾਜ਼ੇ ਨਾਲ ਜਾਂ ਸਾਡੇ ਕੋਲ ਮਾਲ ਡੰਗਰ ਆਉਂਦਾ, ਫਲਾਣਾ ਡੰਗਰ ਇੰਨਾ ਚਵਾਉਂਦਾ ਰਿਹਾ ਤੇ ਆਪਾਂ ਵੀ ਓਨਾ ਹੀ ਦੱਸ ਦੇਣਾ।
ਹਾਂਜੀ ਹਾਂਜੀ।
ਤੇ ਬਾਕੀ ਵੀਰ ਭਰਾਵਾਂ ਨੂੰ ਪਤਾ ਵਾ ਵੀ ਜੇ ਵਜਨ ਵਜੂਦ ਚ ਤੇ ਦੁੱਧ ਦੇ ਤੁਹਾਨੂੰ ਪਤਾ ਇਹਨੇ ਕੱਢਣਾ ਹੀ ਕੱਢਣਾ।
ਠੀਕ ਹੈ ਜੀ,
ਹਾਂਜੀ ਹਾਂਜੀ।
ਠੀਕ ਹੈ ਜੀ। ਹੁਣ ਇੱਕ ਹੋਰ ਆ ਗਈ, ਇਹ ਵੀ ਗੱਭਣੀ।
ਆਹ ਵੀਰ ਜੀ ਜਰਸੀ ਆ, ਵੱਡੀ ਪੰਜਾਬ ਵਾਲੀ ਜਰਸੀ ਆ।
ਥਣ ਇਹਦੇ ਵੀ ਦੇਖ ਸਕਦੇ ਲੱਗ, ਥਣ ਹਵਾਨੇ ਪੱਖੋਂ ਠੰਡੀਆਂ ਸੀਲ ਅੱਜ ਸਾਰੀਆਂ ਹੀ ਆ ਜਿਹੜੀਆਂ।
ਹਾਂਜੀ, ਠੰਡੀ ਧੀਰੀ, ਸੀਲ ਠੰਡੀਆਂ ਵੀਰ ਜੀ। ਬਾਕੀ ਵੀਰ ਜੀ ਇਹ ਵੀ ਥੋੜੀ ਜਿਹੀ ਨਾ ਯਾਰ ਸ਼ਹਿਰ ਜੇ ਚ ਆਉਂਦੀ ਆ।
ਕ੍ਰੋਸ ਚ ਆ ਥੋੜੀ ਕਨਾ।
ਹਾਂਜੀ ਹਾਂਜੀ। ਇਹ ਨਾ ਇੱਕੋ ਘਰੋਂ ਆਇਆ ਜੋੜਾ।
ਠੀਕ ਹੈ,
ਹਾਂਜੀ, ਇਹ ਥੋੜੀ ਸਾਂਭੀ ਵੱਧ ਆ ਤੇ ਥੋੜੀ ਸਾਂਭੀ ਘੱਟ ਆ।
ਠੀਕ ਹੈ ਜੀ।
ਤੇ ਇਹਨਾਂ ਜਿਹੜੇ ਵੀਰਾਂ ਕੋਲ ਲਿਆਂਦਾ ਨਾ ਆਪਾਂ ਜੋੜਾ, ਉਹ ਐਰ ਸ਼ਹਿਰੀ ਬਰੀਡ ਦੇ ਤਿਆਰ ਕਰਨਾ ਜਦੀ।
ਹਾਂਜੀ। ਅੱਛਾ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਆਹ ਵੇਖ ਲਓ, ਇਹਦਾ ਵਿੱਚ ਡੱਬ ਜੇ।
ਬਾਕੀ ਹੈਗੀ ਚਲੋ ਇਹ ਵੀ ਕ੍ਰੋਸ ਚ ਆ।
ਹਾਂਜੀ, ਤੇ ਇੱਕ ਥੋੜਾ ਜਿਹਾ ਵੱਡਾ ਡੱਬ ਹੁੰਦਾ ਤੇ ਤੁਹਾਨੂੰ ਪਤਾ
ਤੇ ਇਹ ਕਿੰਨਾ ਚਵਾਈ ਜਾ ਦੁੱਧ?
ਇਹ ਵੀ 13-14 ਕਿਲੋ ਤੋਂ ਘੱਟ ਵੀ ਵੀਰ ਜੀ ਚਵਾਊਗੀ।
ਚਲੋ ਤੋਰ ਦਈਏ ਫਿਰ ਇਹਨੂੰ। ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਲੇ।
ਅਸੀਂ ਵੀਰ ਜੀ ਕਿਉਂ ਅਸੀਂ ਕਿਉਂ ਵੱਧ ਆਖੀਏ, ਠੀਕ ਆ ਕਿ ਨਹੀਂ ਗੱਲ?
ਹਾਂਜੀ ਹਾਂਜੀ।
ਆਹ ਵੀਰ ਜੀ ਮਸ ਮਸ ਸਿੰਘ ਹੈਗਾ ਜੀ,
ਬਾਕੀ ਬਾਕੀ
ਨਿੱਕਾ ਨਿੱਕਾ ਸਿੰਗ ਜਿਹੜਾ
ਸਿੰਘ ਹੈ।
ਬਾਕੀ
ਇਹਦਾ ਹੈਗਾ ਜੀ।
ਹਾਂਜੀ ਹਾਂਜੀ।
ਦੁੱਧ ਵੀ ਹੈਗਾ ਪਾਏ ਦਾ, ਠੀਕ ਆ ਕਿ ਨਹੀਂ ਗੱਲ?
ਬਾਕੀ ਕੋਈ ਆਪਣੇ
ਬਾਕੀ ਥਣ ਚੱਡਿਆਂ ਦੀਆਂ ਖੁੱਲੀਆਂ, ਲੋਕ ਸਿਆਣੇ ਆ ਭੈਣ ਭਰਾ।
ਬਾਕੀ ਫੇਸ ਕੁਆਲਿਟੀ ਵੀਰ ਜੀ ਵੇਖੋ।
ਠੀਕ ਆ, ਸੋਹਣੀ ਜਰਸੀ ਆ ਜਿਹੜੀ।
ਹਾਂਜੀ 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 ਹਾਂਜੀ।
ਬਾਕੀ ਠੰਡੀ ਧੀਰੀ ਆ, ਕੋਈ ਗੱਲ ਨਹੀਂ।
ਜਰਸੀਆਂ ਦੇ ਹਿਸਾਬ ਨਾਲ ਜੇ ਲਾਈਏ ਤੇ ਕੱਦ ਕਾਠ ਚੰਗਾ ਵਾ ਇਹਦਾ।
ਬੋਡੀ weight ਚ ਬੜੀ ਵੀਰ ਜੀ। ਬਾਕੀ ਵੀਰ ਜੀ ਕਈ ਜਰਸੀਆਂ ਦੀਆਂ ਨਿੱਕੀਆਂ ਨਿੱਕੀਆਂ ਪਤਲੀਆਂ ਪਤਲੀਆਂ ਜੀਆਂ, ਇਹ ਵਜਨ ਚ ਬੜੀ ਆ।
ਹਾਂਜੀ ਹਾਂਜੀ।
ਹਾਂਜੀ, ਵਜਨ ਚ ਬੜੀ ਆ ਵੀਰ ਜੀ, ਆ ਵੇਖੋ ਵਜਨ ਬਹੁਤ ਜ਼ਿਆਦਾ।
ਲੈ ਜਾ ਫਿਰ।
ਬਾਕੀ ਸੀਲ ਠੰਡੀ ਬੜੀ, ਗੱਲ ਇਹ ਹੁੰਦੀ ਸੀਲ ਠੰਡੀ ਦੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਵੱਛੀ।
ਆਹ ਦੇਖ ਸਕਦੇ ਹਵਾਨੇ ਜੀ ਵੱਟ ਵੁੱਟ ਕਾਫੀ।
ਬਾਕੀ ਵੀਰ ਜੀ ਆ ਵੇਖੋ, ਹਜੇ ਵੱਧਰਾਂ ਵੁੱਧਰਾਂ ਢਿੱਲਾਂ ਢੁੱਲਾਂ ਬਹੁਤ ਆ ਚੱਡੇ ਚ, ਆ ਵੇਖੋ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀ ਜਾਇਜ਼ ਹੀ ਕਰਦੀ ਹੈਗੇ।
ਕਿੰਨਾ?
ਮੁੱਲ ਕਰਨ ਨੂੰ ਤੇ ਵੀਰ ਜੀ ਇਹਦਾ ਵੀ ਭਾਵੇਂ 45,000 ਕਰਾਈ ਜਾਓ।
ਅੱਛਾ।
35 ਦੀ ਦੇ ਦਈਏ।
35,000 ਦੀ।
ਹਾਂਜੀ।
ਵਿੱਚ ਹੋ ਜੂ ਛੋਟ ਛਾਟ?
ਹਜ਼ਾਰ ਛੱਡ ਦਈਏ।
ਚਾਰ ਹੋਰ ਛੱਡ ਦਈਏ ਫਿਰ।
ਨਹੀਂ ਤਾਂ ਕਹਾ ਜਾਣਾ ਜੀ।
33 ਦੀ।
ਹਾਂਜੀ।
ਚਲੋ ਦੇ ਦਾਂਗੇ 33 ਦੀ।
ਠੀਕ ਹੈ ਜੀ।
33 ਚੋਂ ਕੋਈ ਮਾਣ ਤਾਣ ਕਰ ਦਾਂਗੇ, ਵੀਰ ਭਰਾ ਫੋਨ ਲਾਵੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਹੈ?
ਹਾਂਜੀ, ਮੁੱਲ ਤੇ ਵੀਰ ਜੀ ਆਪਾਂ ਅੱਜ ਨਿੱਕੇ ਨਿੱਕੇ ਬਹੁਤ ਕੀਤੇ ਜੀ, ਤੇ ਵੀਰ ਭਰਾਵਾਂ ਦੀ ਡਿਮਾਂਡ ਸੀ ਵੀ ਗੱਬਣਾ ਵਹਿੜਾਂ ਹੋਣ, ਤੇ ਤੁਹਾਨੂੰ ਪਤਾ ਗੱਬਣਾ ਵਹਿੜਾਂ।
ਠੀਕ। ਬਾਕੀ ਇਹ ਕਿ ਕੋਈ ਫੋਨ ਲਾਵੇ। ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਕਿਹੜਾ ਵੀ ਤੁਹਾਨੂੰ ਪਤਾ ਸੂਆ ਜਾਂ 10 ਦਿਨ ਪੀਤਾ ਆ, ਇਹ ਤਾਂ ਤਾਜ਼ਾ ਮਾਲ ਸਾਰਾ ਸੂਣਾ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਚੱਕਰ ਹੁੰਦਾ, ਇਹ ਕਿਹੜਾ ਵੀ ਤੁਹਾਨੂੰ ਪਤਾ ਸੂਈਆਂ ਵਾ ਤੇ ਵੀ 10-10 ਦਿਨ ਪੀਤੀਆਂ ਵਾ ਤੇ ਹਾਂਜੀ ਹਾਂਜੀ ਹਾਂਜੀ, ਪਾਸ ਕਰਕੇ ਕੋਈ ਆਪਣੀ ਤਸੱਲੀ ਪੂਰੀ ਕਰਕੇ ਖੜੇ।
ਬਾਕੀ ਇਹ ਕਿ ਕੋਈ ਵੀਰ ਇੱਥੇ ਆ ਕੇ ਆਪਣੀ ਪਾਸ ਕਰਕੇ ਖੜੇ, ਕੋਈ ਇੱਥੇ ਆਣ ਕੇ ਆਪਣੀ ਸਮਝ ਨਾਲ ਅੰਦਾਜ਼ੇ ਨਾਲ ਖੜੇ ਜੀ।
ਬਾਕੀ ਵੀਰ ਜੀ ਸਿਰਫ ਇਹੋ ਹੀ ਆ ਜਿਹੜੀਆਂ 5-5 7-7 ਦਿਨ ਕੱਚੀਆਂ ਵਾ।
ਹਾਂਜੀ।
ਬਾਕੀ ਅਗਲਾ ਕੋਈ ਜਿਹੜਾ ਵੀ ਭੈਣ ਭਰਾ ਘਰ ਸੂਣਗੀਆਂ ਸਭ ਚੰਗਾ।
ਬਾਕੀ ਤਾਂ ਕਰਕੇ ਆਪਾਂ ਮੁੱਲ ਜਾਇਜ਼ ਕੀਤੇ ਆ,
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜੇ ਤੁਹਾਨੂੰ ਪਤਾ ਆਪਾਂ ਤਿਆਰ ਕਰਕੇ ਮੰਨ ਲਓ 5-10 ਦਿਨ ਸਾਂਭ ਲੀਆਂ, ਤੇ ਫਿਰ ਤਾਂ ਤੁਹਾਨੂੰ ਪਤਾ ਮੁੱਲ ਉੱਥੇ ਹੀ ਜਾਣੀ, ਸੂਈ ਤਾਂ ਚੜਨੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ।